ਹਾਲੇਲੂਇਆ। ਇਸ ਜਗ੍ਹਾ ਤੇ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਜਦ ਵੀ ਤੁਸੀਂ ਕਿਤੇ ਖਲੋ ਕੇ ਪ੍ਰਾਰਥਨਾ ਕਰੋ ਤੇ ਤੁਹਾਡੇ ਨਾਲ ਕਿਸੇ ਦਾ ਵਿਰੋਧ ਹੋਵੇ, ਉਹਨੂੰ ਕੀ ਕਰੋ ਤੁਸੀਂ? ਮਾਫ ਕਰੋ। ਜੇ ਅਸੀਂ ਕਿਸੇ ਨੂੰ ਮਾਫ ਕਰਾਂਗੇ, ਸਾਡਾ ਪਰਮੇਸ਼ਵਰ ਜਿਹੜਾ ਸਵਰਗ ਵਿੱਚ ਵਸਦਾ ਹੈ, ਉਹੀ ਪਰਮੇਸ਼ਵਰ ਸਾਡੇ ਪਾਪ ਵੀ ਮਾਫ ਕਰੇਗਾ। Hallelujah, hallelujah. ਹੁਣ ਦੇਖੀਏ, ਪਾਪ ਜਿਹੜਾ ਸਾਡੇ ਦਿਲ ਦੇ ਵਿੱਚ ਕਿਸੇ ਨੂੰ ਮਾਫ ਕਰਨ ਵਾਲਾ ਵਾਸ ਕਰਦਾ ਸਾਡੇ ਦਿਲ ਦੇ ਵਿੱਚ ਹੈ। ਅਸੀਂ ਬੁੱਲਾਂ ਤੋਂ ਤਾਂ ਕਿਸੇ ਨੂੰ ਮਾਫ ਕਰ ਦਿੰਦੇ ਆ, ਇਸ ਜੀਭ ਦੇ ਨਾਲ ਕਿਸੇ ਨੂੰ ਮਾਫ ਕਰ ਦਿੰਦੇ ਆ, ਪਰ ਦਿਲ ਤੋਂ ਅਸੀਂ ਮਾਫ ਨਹੀਂ ਕਰਦੇ। Hallelujah, hallelujah. ਪਰਮੇਸ਼ਵਰ ਸਾਡੇ ਇਸ ਵਚਨ ਦੇ ਵਿੱਚ ਦੱਸਦੇ, ਜਦੋਂ ਤੁਸੀਂ ਪ੍ਰਾਰਥਨਾ ਕਰੋ ਆਪਣੇ ਵਿਰੋਧੀਆਂ ਵਾਸਤੇ, ਤੁਹਾਡੇ ਨਾਲ ਭਾਵੇਂ ਬੁਰਾ ਕਰਦੇ ਹਨ, ਪਰ ਤੁਸੀਂ ਉਹਨਾਂ ਨੂੰ ਕੀ ਕਰਨਾ ਵਾ? ਮਾਫ ਕਰਨਾ ਵਾ। Hallelujah, hallelujah. ਕਿ ਜਦੋਂ ਅਸੀਂ ਕਿਸੇ ਨੂੰ ਮਾਫ ਕਰਾਂਗੇ, ਜੇ ਅਸੀਂ ਕਿਸੇ ਦੇ ਗੁਨਾਹ ਮਾਫ ਕਰਾਂਗੇ, ਤਾਂ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹ ਵੀ ਸਾਨੂੰ ਮਾਫ ਕਰ ਦੇਣਗੇ। Hallelujah, hallelujah.
Hallelujah.
ਕਹਿੰਦੇ ਸੀ ਪਿਛਲੇ ਤੁਸੀਂ ਕਿ ਇਸੇ ਜੀਭ ਦੇ ਨਾਲ ਸਾਡੇ ਵੈਰ ਵਿਰੋਧ ਵੱਧਦੇ ਹਨ, ਇਸੇ ਜੀਭ ਦੇ ਨਾਲ ਲੋਕ ਸਾਨੂੰ ਬੋਲੀਆਂ ਮਾਰਦੇ ਹਨ, ਇਸੇ ਜੀਭ ਦੇ ਨਾਲ ਲੋਕ ਸਾਡਾ ਬੁਰਾ ਭਲਾ ਕਹਿੰਦੇ ਹਨ। ਅਸੀਂ ਉਹਨਾਂ ਦੇ ਪ੍ਰਤੀ ਕੁਝ ਵੀ ਨਹੀਂ ਬੋਲਣਾ, ਬਲਕਿ ਖੁਦਾ ਦੇ ਕੋਲੋਂ ਉਹਨਾਂ ਵਾਸਤੇ ਕੀ ਮੰਗਣੀ ਆ? ਮਾਫੀ ਮੰਗਣੀ ਆ। Hallelujah, hallelujah. ਤੇ ਜਦੋਂ ਅਸੀਂ ਖੁਦਾ ਦੇ ਕੋਲੋਂ ਮਾਫੀ ਮੰਗਾਂਗੇ ਉਹਨਾਂ ਵਾਸਤੇ, ਭਾਵੇਂ ਅਸੀਂ ਕਿੰਨੀ ਵੀ ਪਾਪ ਕਿਉਂ ਨਾ ਮਾਫ ਕੀਤੇ ਹੋਣ, ਪ੍ਰਭੂ ਯਿਸੂ ਮਸੀਹ ਸਾਡੇ ਪਾਪ ਵੀ ਸਾਨੂੰ ਮਾਫ ਕਰ ਦੇਣਗੇ। Hallelujah, hallelujah. ਕਿਉਂਕਿ ਅਸੀਂ ਧਰਤੀ ਉੱਪਰ ਵਾਸ ਕਰਦੇ ਹਾਂ, ਪਰ ਜਿਹਦੀ ਅਸੀਂ ਬੰਦਗੀ ਕਰਦੇ ਹਾਂ, ਜਿਹਦੇ ਅਸੀਂ ਹੁਕਮ ਨੂੰ ਮੰਨਦੇ ਹਾਂ, ਜਿਹਦੇ ਅਸੀਂ ਹੁਕਮ ਦੀ ਪਾਲਣਾ ਕਰਦੇ ਹਾਂ, ਉਹ ਪਰਮੇਸ਼ਵਰ ਸਵਰਗ ਵਿੱਚ ਵਸਦਾ ਹੈ। Hallelujah, hallelujah. ਉਹ ਦੇਖੋ, ਅਸੀਂ ਮਾਫ ਇਸ ਧਰਤੀ ਉੱਪਰ ਕਿਸੇ ਨੂੰ ਕਰਨਾ ਹੈ ਤਾਂ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪ ਸਾਨੂੰ ਸਵਰਗ ਵਿੱਚ ਮਾਫ ਕਰ ਦੇਣੇ ਹਨ। Hallelujah, hallelujah. ਉਹ ਦੇਖੋ ਕਿੰਨੀ ਤਗੜੀ ਗੱਲ ਹੈ ਕਿ ਅਸੀਂ ਧਰਤੀ ਉੱਪਰ ਵਾਸ ਕਰ ਰਹੇ ਹਾਂ, ਅਸੀਂ ਧਰਤੀ ਉੱਪਰ ਦੂਸਰੇ ਨੂੰ ਮਾਫ ਕਰ ਰਹੇ ਹਾਂ, ਤੇ ਸਾਡਾ ਪਿਤਾ ਪਰਮੇਸ਼ਵਰ ਜਿਹਨੇ ਸਾਨੂੰ ਆਪਣੀ ਮਹਿਮਾ ਲਈ ਚੁਣਿਆ ਹੈ, ਜਿਸ ਕੋਈ ਪਾਪ ਕੀਤਾ ਹੈ, ਗੁਨਾਹ ਕੀਤਾ ਹੈ, ਉਹੀ ਪਰਮੇਸ਼ਵਰ ਸਾਡੇ ਪਾਪ ਵੀ ਸਾਨੂੰ ਮਾਫ ਕਰ ਦੇਵੇਗਾ। Hallelujah, hallelujah. ਸਾਡੇ ਜੀਵਨ ਦੇ ਵਿੱਚ ਮਾਫੀ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਬਲਕਿ ਅਸੀਂ ਬੁੱਲਾਂ ਤੋਂ ਉਹਨੂੰ ਮਾਫ ਨਹੀਂ ਕਰਨਾ, ਅਸੀਂ ਦਿਲ ਤੋਂ ਉਹਨੂੰ ਕੀ ਕਰਨਾ ਵਾ? ਮਾਫ ਕਰਨਾ ਵਾ। ਇਸ ਪਵਿੱਤਰ ਵਚਨ ਦੇ ਵਿੱਚ ਇੱਕ ਉਦਾਹਰਨ ਪਰਮੇਸ਼ਵਰ ਨੇ ਦਿੱਤੀ ਸੀ। ਵਚਨ ਦੇ ਵਿੱਚ ਕਿ ਇੱਕ ਕਰਜ਼ਦਾਰ ਨੇ ਕਿਸੇ ਦਾ ਕਰਜ਼ ਦੇਣਾ ਸੀ। ਜਿਹਨੇ ਕਰਜ਼ ਦੇਣਾ ਸੀ, ਉਸ ਨੇ ਵੀ ਕਿਸੇ ਕੋਲੋਂ ਕਰਜ਼ ਲੈਣਾ ਸੀ। ਹਾਲੇਲੂਇਆ। ਉਸ ਮਾਲਕ ਨੇ ਉਸ ਕਰਜ਼ਦਾਰ ਦਾ ਸਾਰਾ ਕਰਜ਼ ਮਾਫ ਕਰ ਦਿੱਤਾ, ਪਰ ਜਿਹਨੇ ਉਹਦੇ ਕੋਲੋਂ ਲੈਣਾ ਸੀ, ਉਹਦਾ ਕਰਜ਼ ਉਹਨੇ ਮਾਫ ਉਹਨੂੰ ਨਹੀਂ ਕੀਤਾ। ਜਦੋਂ ਉਹਨੇ ਉਹਦਾ ਕਰਜ਼ ਨੂੰ ਮਾਫ ਨਹੀਂ ਕੀਤਾ, ਜਦੋਂ ਉਹਦਾ ਕਰਜ਼ ਮਾਫ ਹੋ ਗਿਆ, ਉਹ ਆਪਣੇ ਕਰਜ਼ਾਈ ਦੇ ਕੋਲ ਜਾ ਕੇ ਉਹਨੂੰ ਇੱਥੋਂ ਫੜਦਾ ਗਲੇ ਤੋਂ, ਕਹਿੰਦਾ, ਤੂੰ ਮੇਰੇ ਪੈਸੇ ਦੇਣੇ ਆ, ਤੂੰ ਮੇਰਾ ਕਰਜ਼ਾ ਦੇਣਾ, ਉਹਨੂੰ ਕਰਜ਼ਾ ਦੇ। ਤਾਂ ਉਹ ਕਹਿੰਦਾ ਕਿ ਮੈਂ ਤੇਰਾ ਕਰਜ਼ਾ ਨਹੀਂ ਦੇ ਸਕਦਾ ਜੇ, ਪਰ ਉਹਨੂੰ ਗਲਿਓਂ ਫੜ ਕੇ ਕੋਈ ਹੋਰ ਵੀ ਸ਼ਬਦ ਬੋਲਦਾ ਹੋਵੇਗਾ। ਇਹੀ ਗੱਲ ਉਹਦੀ ਦਾ ਪਤਾ ਉਹਦੇ ਮਾਲਕ ਨੂੰ ਲੱਗ ਜਾਂਦਾ ਵਾ। ਹਾਲੇਲੂਇਆ, ਹਾਲੇਲੂਇਆ। ਜਦੋਂ ਉਹਦੇ ਮਾਲਕ ਨੂੰ ਪਤਾ ਲੱਗ ਗਿਆ ਕਿ ਮੈਂ ਇਹਦਾ ਕਰਜ਼ ਨੂੰ ਮਾਫ ਕਰ ਦਿੱਤਾ ਵਾ, ਪਰ ਇਹਨੇ ਕਰਜ਼ ਉਹਦਾ ਮਾਫ ਨਹੀਂ ਕੀਤਾ, ਤਾਂ ਫਿਰ ਪਰਮੇਸ਼ਵਰ ਨੇ ਉਸ ਬੰਦੇ ਨੂੰ ਜਿਹਨੇ ਕਰਜ਼ ਨਹੀਂ ਸੀ ਮਾਫ ਕੀਤਾ, ਨਰਕ ਦੀ ਅੱਗ ਵਿੱਚ ਸੁੱਟ ਦਿੱਤਾ, ਅੰਧਘੋਰ ਵਿੱਚ ਸੁੱਟ ਦਿੱਤਾ। ਤਾਂ ਕਿ ਪਰਮੇਸ਼ਰ ਦੇ ਵਚਨ ਇਸੇ ਕਰਕੇ ਲਿਖਿਆ ਹੈ, ਜੇ ਅਸੀਂ ਕਿਸੇ ਦੇ ਪਾਪ ਮਾਫ ਕਰਾਂਗੇ, ਅਸੀਂ ਕਿਸੇ ਨੂੰ ਮਾਫ ਕਰਾਂਗੇ, ਤਾਂ ਉਸ ਤੁਹਾਡਾ ਸਵਰਗੀ ਪਿਤਾ ਜਿਹੜਾ ਸਵਰਗ ਦੇ ਵਿੱਚ ਹੈ, ਉਹ ਸਾਨੂੰ ਕੀ ਕਰੇਗਾ? ਮਾਫ ਕਰੇਗਾ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਸਾਡੇ ਦਿਲ ਦੇ ਵਿੱਚ ਵੀ ਦੂਸਰੇ ਦੇ ਪ੍ਰਤੀ ਪਿਆਰ ਹੋਣਾ ਚਾਹੀਦਾ ਹੈ ਤੇ ਮਾਫ ਕਰਨ ਵਾਲੀ ਸਾਡੇ ਦੇ ਵਿੱਚ ਵੀ ਪਰਮੇਸ਼ਰ ਦੇ ਵਚਨ ਦੀ ਗੱਲ ਹੋਣੀ ਚਾਹੀਦੀ ਹੈ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜੇ ਅਸੀਂ ਕਿਸੇ ਨੂੰ ਮਾਫ ਕਰਾਂਗੇ ਤਾਂ ਸਾਨੂੰ ਵੀ ਮਾਫੀ ਮਿਲੇਗੀ। ਜਿਵੇਂ ਸਿਆਣੇ ਦੀ ਕਹਾਵਤ ਆ, ਜਿੱਦਾਂ ਦਾ ਅਸੀਂ ਬੀਜ ਬੀਜਾਂਗੇ, ਉਹੋ ਜਿਹੇ ਬੀਜ ਅਸੀਂ ਵੱਢਾਂਗੇ। Hallelujah, hallelujah. ਜੇਕਰ ਅਸੀਂ ਚੰਗਾ ਬੀਜ ਬੀਜਾਂਗੇ ਤੇ ਚੰਗੇ ਦੀ ਆਸ ਵੀ ਰੱਖਾਂਗੇ। ਜੇ ਅਸੀਂ ਮਾੜਾ ਬੀਜ ਬੀਜਾਂਗੇ, ਫਿਰ ਮਾੜੇ ਦੀ ਆਸ ਹੋਵੇਗੀ। ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ, ਕਹਿੰਦਾ, ਬੀਜੀ ਕਣਕ ਤੇ ਵੱਢੇ ਕੰਡੇ। ਹਾਲੇਲੂਇਆ। ਹੁਣ ਦੇਖੋ, ਬੀਜੀ ਕਣਕ, ਵੱਢ ਕੰਡੇ ਰਿਹਾ ਹੈ। ਕੰਡੇ ਇਸ ਕਰਕੇ ਵੱਢ ਰਿਹਾ ਹੈ, ਉਹਨੇ ਚੰਗਾ ਬੀਜ ਆਪਣੇ ਲਈ ਬੀਜਿਆ, ਪਰ ਦਿਲ ਦੇ ਵਿੱਚ ਉਹਦੇ ਪਾਪ ਵਾਸ ਕਰ ਚੁੱਕਾ ਸੀ। ਦਿਲ ਤੋਂ ਕਿਸੇ ਨੂੰ ਮਾਫ ਨਹੀਂ ਸੀ ਕਰਦਾ, ਦਿਲ ਤੋਂ ਕਿਸੇ ਨਾਲ ਪਿਆਰ ਨਹੀਂ ਸੀ ਕਰਦਾ, ਇਸੇ ਕਰਕੇ ਉਸਨੇ ਕੰਡੇ ਵੱਢੇ ਸੀ। ਪਰਮੇਸ਼ਵਰ ਸਾਨੂੰ ਇਸੇ ਕਰਕੇ ਸਿਖਾ ਰਿਹਾ ਹੈ ਕਿ ਜਦੋਂ ਸਾਡੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਪਿਆਰ ਹੋਵੇਗਾ, ਕਿਸੇ ਦੇ ਪ੍ਰਤੀ ਮਾਫੀ ਹੋਵੇਗੀ, ਤਾਂ ਪ੍ਰਭੂ ਯਿਸੂ ਮਸੀਹ ਵੀ ਸਾਨੂੰ ਸਵਰਗ ਵਿੱਚੋਂ ਕੀ ਕਰੇਗਾ? ਮਾਫ ਕਰੇਗਾ। ਜੇ ਸਾਡੇ ਦਿਲ ਦੇ ਵਿੱਚ ਪਿਆਰ ਹੋਵੇਗਾ ਤੇ ਪ੍ਰਭੂ ਯਿਸੂ ਮਸੀਹ ਸਾਨੂੰ ਪਸੰਦ ਕਰੇਗਾ, ਕਿਉਂਕਿ ਪਰਮੇਸ਼ਵਰ ਨੇ ਵੀ ਸਾਡੇ ਨਾਲ ਕੀ ਕੀਤਾ ਹੈ? ਪਿਆਰ ਕੀਤਾ ਹੈ। ਤਾਂ ਪਿਆਰ ਕਰਨ ਵਾਸਤੇ ਪਰਮੇਸ਼ਵਰ ਸਾਨੂੰ ਬੋਲ ਰਿਹਾ ਹੈ। ਹਾਲੇਲੂਇਆ, ਹਾਲੇਲੂਇਆ। ਆਓ ਅਸੀਂ ਵੀ ਖੁਦਾ ਦੇ ਵਚਨ ਚ ਪੜਾਂਗੇ।
ਜੇ ਤੁਸੀਂ ਮਾਫ਼।